ਪੰਜਾਬੀ ਸਿਨੇਮਾ ਦੀ ਆਗਾਮੀ ਫਿਲਮ ਸਰਬਾਲਾ ਜੀ ਦੀ ਸਟਾਰ ਕਾਸਟ ਦੀ ਟੀਮ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੀ। ਇਸ ਮੌਕੇ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ, ਨਿਮਰਤ ਖਹਿਰਾ ਤੇ ਗੁੱਗੂ ਗਿੱਲ ਤੇ ਕਈ ਮਸ਼ਹੂਰ ਅਦਾਕਾਰਾਂ ਨੇ ਮੱਥਾ ਟੇਕ ਕੇ ਆਪਣੀ ਫਿਲਮ ਦੇ ਲਈ ਅਰਦਾਸ ਕੀਤੀ ਹੈ। ਇਸ ਮੌਕੇ ਟੀਮ ਦਾ ਕਹਿਣਾ ਸੀ ਕਿ ਫਿਲਮ ਮਨੋਰੰਜਨ ਨਹੀਂ, ਸਿਰਫ ਸੱਭਿਆਚਾਰਕ ਅਹਿਮੀਅਤ ਰੱਖਦੀ ਹੈ ਤੇ ਸਿੱਖ ਇਤਿਹਾਸ ਤੇ ਰੂਹਾਨੀਅਤ ਨਾਲ ਜੁੜੀ ਇਹ ਕਹਾਣੀ ਦਰਸ਼ਕਾਂ ਨੂੰ ਸਿੱਖੀ ਦੇ ਅਸਲ ਮੂਲਾਂ ਦੀ ਯਾਦ ਦਿਵਾਏਗੀ। ਗਿੱਪੀ ਗਰੇਵਾਲ ਨੇ ਕਿਹਾ ਕਿ ਉਹ ਸੱਚਖੰਡ ਦਰਬਾਰ ਸਾਹਿਬ ਵਿੱਚ ਆ ਕੇ ਆਪਣੇ ਆਪ ਨੂੰ ਧੰਨ ਸਮਝਦੇ ਨੇ। ਐਮੀ ਵਿਰਕ ਨੇ ਦੱਸਿਆ ਕਿ ਫਿਲਮ ਸਰਬਾਲਾ ਜੀ ਇੱਕ ਅਜਿਹਾ ਵਿਸ਼ਾ ਹੈ ਜੋ ਸਿੱਖ ਨੌਜਵਾਨੀ ਨੂੰ ਆਪਣੇ ਅਤੀਤ ਨਾਲ ਜੋੜੇਗੀ।
ਮੱਥਾ ਤਾਂ ਵੈਸੇ ਹੀ ਟੇਕ ਆਉਣਾ ਹੀ ਆ ਜੀ, ਹਮੇਸ਼ਾ ਉਦਾਂ ਹੀ ਮੱਥਾ ਟੇਕਣ ਆਏ ਆ। Thank you, thank you ਤੁਹਾਡਾ ਬਹੁਤ ਬਹੁਤ। ਦਰਸ਼ਕਾਂ ਨੂੰ ਇਹ ਹੈ ਜੀ, ਦੇਖਣਗੇ ਫਿਲਮ, ਜਾ ਕੇ ਦੇਖੋ, ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ, ਪਰਿਵਾਰਕ ਫਿਲਮ ਹੈ। ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ, ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ, ਰਿਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ, ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ। ਬਸ ਇਹੀ ਜੀ, ਹਮੇਸ਼ਾ ਆਉਂਦੇ ਆ, ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਵਾ ਹਮੇਸ਼ਾ ਮੱਥਾ ਟੇਕ ਕੇ ਸ਼ੁਰੂ ਕਰੀਦਾ ਵਾ। ਸੋ ਪਹਿਲਾਂ ਵੀ ਆਏ ਸੀ ਜਦੋਂ ਸ਼ੁਰੂਆਤ, ਸੌਣ ਰਿਲੀਜ਼ ਹੋਣ ਲੱਗੀ ਹੈ, ਆਸ਼ੀਰਵਾਦ ਲੈਣਾ। ਹਾਂ, ਬਿਲਕੁਲ ਆਵਾਂਗੇ ਜੀ।
ਉਹ ਦੱਸੋ ਇੱਕ ਵਾਰੀ।
ਨਹੀਂ, ਕੁਛ ਨਹੀਂ, ਹਰ ਵਾਰੀ ਪ੍ਰਮੋਸ਼ਨਾਂ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ। ਐਤਕੀ ਸਾਨੂੰ ਲੱਗਿਆ ਕਿ ਯਾਰ ਜਿਹੜੇ ਵਿਚਾਰੇ ਇੰਨੀ ਟਾਈਮ ਤੋਂ ਸਾਨੂੰ ਮਿਲਦੇ ਆ, ਫੋਨ ਕਰਦੇ ਆ ਸਾਰੇ, ਉਹਨਾਂ ਦੇ ਘਰੇ ਜਾਈਏ ਤੇ ਐਤਕੀ ਅਸੀਂ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ। ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ।
ਫਤਿਹ ਜੀ। ਬੜੀ ਕਰਮ ਵਾਲੀ ਥਾਂ ਤੇ ਖਲੋਤੇ ਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ। ਤੇ ਬਸ ਮਹਾਰਾਜ ਅੱਗੇ ਅਰਦਾਸ ਕਰਨ ਆਏ ਆ ਤੇ ਹਫ਼ਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹੋ ਅਰਦਾਸ ਅਕਾਲ ਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ।
ਮੱਥਾ ਟੇਕ
ਇਹ ਨਹੀਂ ਪਛਾਣਨਾ ਜੀ ਆਪਾਂ ਕਿਸੇ ਨੇ ਨਹੀਂ, ਆਪਾਂ ਅਕਾਲ ਪੁਰਖ ਸਾਡੇ ਤੇ ਕਿਰਪਾ ਕਰੇ, ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀਹ ਬਣਾਈਏ, ਬਸ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲ ਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਵਾਂਗੇ। ਇਹ ਫਿਲਮ ਵੇਖਿਓ ਤੁਸੀਂ।
ਅੱਜ ਅਸੀਂ ਜੀ ਸਾਰੀ ਟੀਮ, ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ 18 ਤਰੀਕ ਨੂੰ, ਅਗਲੀ ਨੂੰ 18 ਜੁਲਾਈ ਨੂੰ। Sarbala Ji ਫਿਲਮ ਦਾ ਨਾਂ ਹੈ। ਮੇਰੇ ਨਾਲ ਗਿੱਪੀ, ਐਮੀ, ਸਰਗੁਣ, ਨਿਮਰਤ ਖੈਰਾ, ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਹਾਂ। ਧੰਨ ਧੰਨ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਹਾਂ ਤਾਂ ਉਹਦਾ ਆਸਰਾ ਤੱਕਿਆ ਜੀ। ਵਾਹਿਗੁਰੂ ਮਿਹਰ ਕਰੇ, ਤੁਹਾਨੂੰ ਵੀ ਇਹੋ ਕਹਿੰਦੇ ਹਾਂ, ਵੱਧ ਤੋਂ ਵੱਧ ਸਪੋਰਟ ਕਰਿਓ। ਹਾਂਜੀ, ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਧ ਤੋਂ ਵੱਧ ਆਪਣੇ ਆਪਣੇ ਢੰਗ ਨਾਲ, ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ।
ਪੰਜਾਬੀ ਸਿਨੇਮਾ ਦੀ ਆਗਾਮੀ ਫਿਲਮ ਸਰਬਾਲਾ ਜੀ ਦੀ ਸਟਾਰ ਕਾਸਟ ਦੀ ਟੀਮ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੀ। ਇਸ ਮੌਕੇ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ, ਨਿਮਰਤ ਖਹਿਰਾ ਤੇ ਗੁੱਗੂ ਗਿੱਲ ਤੇ ਕਈ ਮਸ਼ਹੂਰ ਅਦਾਕਾਰਾਂ ਨੇ ਮੱਥਾ ਟੇਕ ਕੇ ਆਪਣੀ ਫਿਲਮ ਦੇ ਲਈ ਅਰਦਾਸ ਕੀਤੀ ਹੈ।
ਇਸ ਮੌਕੇ ਟੀਮ ਦਾ ਕਹਿਣਾ ਸੀ ਕਿ ਫਿਲਮ ਮਨੋਰੰਜਨ ਨਹੀਂ, ਸਿਰਫ ਸੱਭਿਆਚਾਰਕ ਅਹਿਮੀਅਤ ਰੱਖਦੀ ਹੈ ਤੇ ਸਿੱਖ ਇਤਿਹਾਸ ਤੇ ਰੂਹਾਨੀਅਤ ਨਾਲ ਜੁੜੀ ਇਹ ਕਹਾਣੀ ਦਰਸ਼ਕਾਂ ਨੂੰ ਸਿੱਖੀ ਦੇ ਅਸਲ ਮੂਲਾਂ ਦੀ ਯਾਦ ਦਿਵਾਏਗੀ। ਗਿੱਪੀ ਗਰੇਵਾਲ ਨੇ ਕਿਹਾ ਕਿ ਉਹ ਸੱਚਖੰਡ ਦਰਬਾਰ ਸਾਹਿਬ ਵਿੱਚ ਆ ਕੇ ਆਪਣੇ ਆਪ ਨੂੰ ਧੰਨ ਸਮਝਦੇ ਨੇ। ਐਮੀ ਵਿਰਕ ਨੇ ਦੱਸਿਆ ਕਿ ਫਿਲਮ Sarbala Ji ਇੱਕ ਅਜਿਹਾ ਵਿਸ਼ਾ ਹੈ ਜੋ ਸਿੱਖ ਨੌਜਵਾਨੀ ਨੂੰ ਆਪਣੇ ਅਤੀਤ ਨਾਲ ਜੋੜੇਗੀ।
ਮੱਥਾ ਤਾਂ ਵੈਸੇ ਹੀ ਟੇਕ ਆਉਣਾ ਹੀ ਆ ਜੀ ਹਮੇਸ਼ਾ, ਉਦਾਂ ਹੀ ਮੱਥਾ ਟੇਕਣ ਆਇਆ। Thank you, thank you ਤੁਹਾਡਾ ਬਹੁਤ ਬਹੁਤ। ਦਰਸ਼ਕਾਂ ਨੂੰ ਇਹ ਹੈ ਜੀ, ਦੇਖਣਗੇ ਫਿਲਮ ਜਾ ਕੇ ਦੇਖੋ, ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ ਪਰਿਵਾਰਕ ਫਿਲਮ ਹੈ। ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ, ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ, ਰਿਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ, ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ। ਬਸ ਇਹੀ ਜੀ, ਹਮੇਸ਼ਾ ਆਉਂਦੇ ਆ, ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਵਾ ਹਮੇਸ਼ਾ ਮੱਥਾ ਟੇਕ ਕੇ ਸ਼ੁਰੂ ਕਰੀਦਾ ਵਾ। ਸੋ ਪਹਿਲਾਂ ਵੀ ਆਏ ਸੀ ਜਦੋਂ ਸ਼ੁਰੂਆਤ, ਹੁਣ ਰਿਲੀਜ਼ ਹੋਣ ਲੱਗੀ ਹੈ, ਆਸ਼ੀਰਵਾਦ ਲੈਣਾ। ਹਾਂ, ਬਿਲਕੁਲ ਆਵਾਂਗੇ ਜੀ।
ਉਹ ਦੱਸੋ ਇੱਕ ਵਾਰੀ।
ਨਹੀਂ, ਕੁਛ ਨਹੀਂ, ਹਰ ਵਾਰੀ ਪ੍ਰਮੋਸ਼ਨਾਂ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ। ਐਤਕੀ ਸਾਨੂੰ ਲੱਗਿਆ ਕਿ ਯਾਰ ਜਿਹੜੇ ਵਿਚਾਰੇ ਇੰਨੀ ਟਾਈਮ ਤੋਂ ਸਾਨੂੰ ਮਿਲਦੇ ਆ, ਫੋਨ ਕਰਦੇ ਆ ਸਾਰੇ, ਉਹਨਾਂ ਦੇ ਘਰੇ ਜਾਈਏ ਤੇ ਐਤਕੀ ਅਸੀਂ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ। ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ।
ਫਤਿਹ ਜੀ। ਬੜੀ ਕਰਮ ਵਾਲੀ ਥਾਂ ਤੇ ਖਲੋਤੇ ਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ। ਤੇ ਬਸ ਮਹਾਰਾਜ ਅੱਗੇ ਅਰਦਾਸ ਕਰਨ ਆਏ ਆ ਇਹ ਹਫ਼ਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹੋ ਅਰਦਾਸ ਅਕਾਲ ਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ।
ਮੱਥਾ ਟੇਕਦੇ
ਇਹ ਨਹੀਂ ਪਛਾਣਨਾ ਜੀ ਆਪਾਂ ਕਿਸੇ ਨੂੰ ਨਹੀਂ, ਆਪਾਂ ਅਕਾਲ ਪੁਰਖ ਸਾਡੇ ਤੇ ਕਿਰਪਾ ਕਰੇ ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀਹ ਬਣਾਈਏ, ਬਸ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲ ਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਵਾਂਗੇ। ਇਹ ਫਿਲਮ ਵੇਖਿਓ ਤੁਸੀਂ।
ਅੱਜ ਅਸੀਂ ਜੀ ਸਾਰੀ ਟੀਮ, ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ 18 ਤਰੀਕ ਨੂੰ, ਅਗਲੀ ਨੂੰ 18 ਜੁਲਾਈ ਨੂੰ। Sarbala Ji ਫਿਲਮ ਦਾ ਨਾਂ ਹੈ। ਮੇਰੇ ਨਾਲ ਗਿੱਪੀ, ਐਮੀ, ਸਰਗੁਣ, ਨਿਮਰਤ ਖੈਰਾ, ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਹਾਂ। ਧੰਨ ਧੰਨ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਹਾਂ, ਤਾਂ ਉਹਦਾ ਆਸਰਾ ਤੱਕਿਆ ਜੀ। ਵਾਹਿਗੁਰੂ ਮਿਹਰ ਕਰੇ, ਤੁਹਾਨੂੰ ਵੀ ਇਹੋ ਕਹਿੰਦੇ ਹਾਂ, ਵੱਧ ਤੋਂ ਵੱਧ ਸਪੋਰਟ ਕਰਿਓ। ਹਾਂਜੀ, ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਧ ਤੋਂ ਵੱਧ ਆਪਣੇ ਆਪਣੇ ਢੰਗ ਨਾਲ, ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ।